ਥੋੜਾ ਸਮਾਂ ਪਹਿਲਾਂ ਦੇਖੀਏ ਤਾਂ ਤੁਹਾਡੀ ਜਿਹੜੀ ਕੰਪਿਊਟਰ ਅਧਿਆਪਕਾਂ ਦੀ ਗਿਣਤੀ ਸੱਤ ਹਜ਼ਾਰ ਪਲੱਸ ਸੀਗੀ, ਪਰ ਹੁਣ ਦਿਨੋਂ ਦਿਨ ਘਟਦੀ ਜਾ ਰਹੀ ਹੈ। ਕੀ ਇਹ ਚਿੰਤਾ ਦਾ ਵਿਸ਼ਾ ਨਹੀਂ ਤੁਹਾਡੇ ਲਈ?
ਪੂਰੀ ਤਰ੍ਹਾਂ ਚਿੰਤਾ ਦਾ ਵਿਸ਼ਾ ਜੀ। ਸਾਡੇ ਨਾਲੋਂ ਵੱਧ ਇਹ ਸਰਕਾਰੀ ਸਕੂਲ ਦੇ ਬੱਚਿਆਂ ਲਈ ਚਿੰਤਾ ਦਾ ਵਿਸ਼ਾ ਹੈ। ਸੱਤ ਹਜ਼ਾਰ ਤੋਂ ਜਿਵੇਂ ਛਿਆਹਠ ਸੌ ਦਾ ਵਰਡ ਵਰਤਿਆ, ਉਹ ਚਾਰ ਸੌ ਕੰਪਿਊਟਰ ਅਧਿਆਪਕ ਕੁਝ ਨੌਕਰੀ ਛੱਡ ਕੇ ਚਲੇ ਗਏ, ਕੁਝ ਸਾਥੀਆਂ ਦੀ ਡੈਥ ਹੋ ਚੁੱਕੀ ਹੈ ਕਿ ਕੁਝ ਸਾਥੀ ਰਿਟਾਇਰ ਹੋ ਗਏ, ਤਾਂ ਉਹ ਚਾਰ ਸੌ ਪੋਸਟਾਂ ਖਾਲੀ ਹੋ ਗਈਆਂ।
ਹੂੰ ਹੂੰ
ਨੁਕਸਾਨ ਕਿਹਦਾ ਜੀ? ਸਾਡੇ ਨਾਲੋਂ ਵੱਧ ਉਹਨਾਂ ਬੱਚਿਆਂ ਦਾ ਨੁਕਸਾਨ ਹੈ ਜਿਨ੍ਹਾਂ ਨੂੰ ਕੰਪਿਊਟਰ ਸਿੱਖਿਆ ਨਹੀਂ ਮਿਲਦੀ।
ਨਹੀਂ, ਇਸ ਹਿਸਾਬ ਨਾਲ ਤਾਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇਹ ਬਿਲਕੁਲ ਖਤਮ ਹੋ ਜਾਣਗੇ ਅਧਿਆਪਕ।
ਇਹਨਾਂ ਨੇ ਜੀ ਕੀ ਤਰੀਕਾ ਅਪਣਾਇਆ ਕਿ ਇਹ ਕੰਪਿਊਟਰ ਸਿੱਖਿਆ ਉਹ ਸਰਕਾਰੀ ਮੁਲਾਜ਼ਮ ਦੀ ਥਾਂ ਤੇ ਐਨ ਐਸ ਕੇ ਐਫ ਟੀਚਰ ਰਾਹੀਂ ਸਿੱਖਿਆ ਦੇਣ ਦਾ ਇਹਨਾਂ ਨੇ ਸਾਧਨ ਬਣਾ ਲਿਆ।
ਹੂੰ ਹੂੰ ਹੂੰ
ਉਹਨਾਂ ਨੂੰ ਘੱਟ ਤਨਖਾਹਾਂ ਦੇ ਕੇ, ਉਹਨਾਂ ਦਾ ਮਿਸ ਯੂਟਿਲਾਈਜ਼ ਕਰਕੇ, ਉਹਨਾਂ ਤੋਂ ਨਿਗੁਣੀਆਂ ਤਨਖਾਹ 'ਚ ਕੰਮ ਕਰਾ ਕੇ ਕੰਪਿਊਟਰ ਸਿੱਖਿਆ ਦਿੱਤੀ ਜਾਵੇ।
ਮਤਲਬ ਸਰਕਾਰ ਕਹਿੰਦੀ ਕਿ ਜਿਹੜਾ ਅਸੀਂ ਸੱਤਰ ਅੱਸੀ ਹਜ਼ਾਰ ਇੱਕ ਮੁਲਾਜ਼ਮ ਨੂੰ ਦੇ ਰਹੇ ਹਾਂ, ਅਗਰ ਉਹੀ ਸਾਡਾ ਕੰਮ ਵੀਹ ਹਜ਼ਾਰ 'ਚ ਹੋ ਰਿਹਾ ਆ, ਤਾਂ ਸਾਨੂੰ ਹੋਰ ਕੀ ਚਾਹੀਦਾ ਹੈ?
ਹਾਂਜੀ, ਮੈਂ ਤਾਂ ਕਹਿੰਦਾ ਜੀ ਮੈਂ ਖੁਦ ਐਨ ਐਸ ਕੇ ਐਫ ਜਾਂ ਆਊਟਸੋਰਸ ਨੂੰ ਤਿਆਰ ਹਾਂ। ਅਸੀਂ ਕੱਲ੍ਹ ਨੂੰ ਮੁੱਖ ਮੰਤਰੀ ਵੀ ਆਊਟਸੋਰਸ ਹੀ ਰੱਖ ਲੈਂਦੇ ਹੈਗੇ। ਅਸੀਂ ਮੁੱਖ ਮੰਤਰੀ ਨੂੰ ਦਸ ਹਜ਼ਾਰ ਤਨਖਾਹ ਦੇ ਦਿਆ ਕਰਾਂਗੇ। ਪੰਜਾਬ ਦੇ ਲੋਕ ਅਸੀਂ ਟੈਕਸ ਭਰਨ ਦੀ ਕੀ ਲੋੜ ਹੈ? ਅਸੀਂ ਸਾਰਾ ਪੈਸਾ ਮੁੱਖ ਮੰਤਰੀ ਰੱਖਦੇ ਹਾਂ ਜੀ।
ਹੂੰ
ਵੀਹ ਹਜ਼ਾਰ ਅਸੀਂ ਮੁੱਖ ਮੰਤਰੀ ਨੂੰ ਦਿੰਦੇ ਹਾਂ, ਪੰਦਰਾਂ ਹਜ਼ਾਰ ਸਿੱਖਿਆ ਮੰਤਰੀ ਰੱਖ ਲਾਂਗੇ। ਹਰਜੋਤ ਬੈਂਸ ਸਾਨੂੰ ਭਗਵੰਤ ਮਾਨ ਚਾਹੀਦੇ ਨਹੀਂ। ਮੁਲਾਜ਼ਮ ਵੀ ਕੰਟਰੈਕਚੁਅਲ ਕਰ ਦਿਓ, ਮੁਲਾਜ਼ਮ ਵੀ ਤੁਸੀਂ ਆਊਟਸੋਰਸ ਕਰ ਦਿਓ, ਅਸੀਂ ਸਰਕਾਰ ਆਊਟਸੋਰਸ ਕਰ ਦਿੰਦੇ ਹੈਗੇ। ਬਹੁਤ ਵਧੀਆ ਗੱਲ ਹੈ ਜੀ। ਜੇਕਰ ਇਹ ਆਊਟਸੋਰਸ ਵਾਲਾ ਕੰਮ ਇਹਨਾਂ ਨੂੰ ਜੱਚਦਾ ਤਾਂ ਜੇਕਰ ਇਹਨਾਂ ਨੇ ਪੈਨਸ਼ਨਾਂ ਬੰਦ ਕੀਤੀਆਂ ਅਧਿਆਪਕਾਂ ਦੀਆਂ, ਸਰਕਾਰੀ ਮੁਲਾਜ਼ਮਾਂ ਦੀਆਂ, ਤੁਸੀਂ ਐਮ ਐਲ ਏਜ਼ ਦੀਆਂ, ਮੁੱਖ ਮੰਤਰੀ ਦੀਆਂ, ਮੰਤਰੀਆਂ ਦੀਆਂ, ਇਹਨਾਂ ਦੀਆਂ ਪੈਨਸ਼ਨਾਂ ਬੰਦ ਕਰ ਦਿਓ।
ਹੂੰ ਹੂੰ
ਮੈਂ ਅੱਜ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜੇ ਇਹ ਪੈਨਸ਼ਨ ਨਹੀਂ ਲੈਂਦੇਗੇ, ਅਸੀਂ ਸਰਕਾਰੀ ਮੁਲਾਜ਼ਮ ਵੀ ਪੈਨਸ਼ਨ ਨਹੀਂ ਲੈਂਦੇ।
ਅੱਛਾ, ਲਿਖ ਕੇ ਦੇਣ ਨੂੰ ਤਿਆਰ ਜੇ?
ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਜੀ।
ਹੂੰ ਹੂੰ ਹੂੰ
ਪਰ ਕੀ ਹੈ ਕਿ ਜੇ ਤੁਸੀਂ ਇਹਨਾਂ ਨੂੰ ਵੀ ਪਤਾ ਹੈ ਕਿ ਸਰਕਾਰ ਤਾਂ ਕੰਮ ਕਰ ਪਾਊਗੀ ਜੇਕਰ ਪੈਨਸ਼ਨ ਹੈਗੀ ਹੈ, ਉਵੇਂ ਮੁਲਾਜ਼ਮ ਆਪਦਾ ਜੇ ਅਗਲੇ ਵੀਹ ਸਾਲ ਨੌਕਰੀ ਤੋਂ ਬਾਅਦ ਸੇਫ ਹੈ ਤਾਂ ਹੀ ਉਹ ਸੇਫਲੀ ਕੰਮ ਕਰ ਪਾਊਗਾ। ਤਾਂ ਉਹ ਇਸ ਕਰਕੇ ਮੰਗਦੇ ਪੈਨਸ਼ਨ ਤਾਂ ਕਿ ਸਾਡੀ ਰੋਟੀ ਰੋਟੀ ਚੱਲਦੀ ਰਹੇ। ਅਸੀਂ ਸਮਾਜ ਨੂੰ ਆਪਦੇ ਸੱਠ ਸਾਲ ਦਿੱਤੇ ਤਾਂ ਸਾਡੇ ਭਵਿੱਖ ਦੇ ਔਖੇ ਸਮੇਂ 'ਚ ਸਾਨੂੰ ਰੋਟੀ ਲਈ ਸਾਡਾ ਪ੍ਰਬੰਧ ਹੋਵੇ, ਕਿਉਂਕਿ ਅਸੀਂ ਕੋਈ ਬਿਜ਼ਨਸ ਨਹੀਂ ਕਰਦੇ ਗੇ। ਇਸ ਕਰਕੇ ਸਾਡੀ ਮੰਗ ਹੁੰਦੀ ਹੈ ਅਧਿਆਪਕਾਂ ਦੀ ਕਿ ਸਾਡੇ 'ਤੇ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ ਤਾਂ ਕਿ ਸਾਡਾ ਘੱਟੋ ਘੱਟ ਨੌਕਰੀ ਤੋਂ ਬਾਅਦ ਸਾਡੇ ਘਰੇ ਸੌਖੀ ਰੋਟੀ ਪੱਕਦੀ ਰਹੇ, ਸਾਨੂੰ ਕਿਸੇ ਅੱਗੇ ਹੱਥ ਨਾ ਫੈਲਾਉਣੇ ਪੈਣ।
ਹੂੰ ਹੂੰ।